ਸਤਿ ਸ੍ਰੀ ਅਕਾਲ ਜੀ। ਹੋਰ ਮੇਰੇ ਭਰਾ ਕਿੱਦਾਂ, ਸਾਰੇ ਠੀਕ ਆ ਜੀ? ਬਾਕੀ ਆਪਾਂ ਗਰਾਊਂਡ 'ਚ ਆ ਗਏ ਆ, ਗਰਾਊਂਡ 'ਚ ਆ ਕੇ ਪ੍ਰੈਕਟਿਸ ਕਰਨ ਲੱਗੇ ਆ। ਬਾਕੀ ਜਿੱਦਾਂ ਵੀ ਹੋਊਗਾ ਸਾਰਾ ਕੁਝ ਦਿਖਾ ਲਾਂਗੇ ਬਲੌਗ ਦੇ ਵਿੱਚ, ਕਿਹੜੀ ਮਿਹਨਤ ਲਾਵਾਂਗੇ। ਰਨਿੰਗ ਕਰ ਰਹੇ ਆ ਸ਼ੁਰੂ, ਬਾਕੀ ਪਲੇਅਰ ਲੱਗੇ ਹੋ ਰਨਿੰਗ ਕਰਦੇ ਪਏ ਆ ਮੁੰਡੇ। ਬਾਕੀ ਤੁਹਾਨੂੰ ਮਿਲਦੇ ਆ, ਜਿਹੜੀ ਜਿਹੜੀ ਐਕਸਰਸਾਈਜ਼ ਲਾਵਾਂਗੇ ਦੱਸਾਂਗੇ ਤੁਹਾਨੂੰ ਸਾਰੀ। ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਮੁੰਡੇ ਕਰ ਰਹੇ ਆ ਰਨਿੰਗ। ਪਾਲੀ ਗਰਾਊਂਡ 'ਚ ਮੁੰਡੇ ਕ੍ਰਿਕਟ ਖੇਡਦੇ ਆ। ਚਲੋ ਮੈਂ ਕਿਹਾ ਇੱਧਰ ਛੋਟੀ ਗਰਾਊਂਡ 'ਚ ਲਾ ਲੈਂਦੇ ਆ ਰਨਿੰਗ ਵਗੈਰਾ। ਬਾਕੀ ਇੱਥੇ ਮਿਹਨਤ ਲਾਵਾਂਗੇ, ਪਹਿਲਾਂ ਰਨਿੰਗ ਕਰਾਂਗੇ, ਰਨਿੰਗ ਕਰਕੇ ਫਿਰ ਸਪ੍ਰਿੰਟਾਂ ਲਾਵਾਂਗੇ। ਇਹ ਚਲੋ ਬਾਹਾਂ ਬੂਹਾਂ ਘੁਮਾ ਲਓ ਪਹਿਲਾਂ, ਹੈ ਨਾ। ਚਲੋ ਲੱਕ ਦੀਆਂ ਲਾਓ, ਆਹ ਜਿਹੜੇ ਲਾਉਂਦਾ ਪਿਆ ਛਤਰੀ, ਪਹਿਲਾਂ ਥੱਲੇ ਵਾਲੀ ਲਾ ਲਓ। ਸਿੱਧਾ ਲਾਉਣੀ ਇਦਾਂ ਕਰਕੇ, ਲੱਤਾਂ ਸਿੱਧੀਆਂ ਰੱਖੋ, ਬੈਂਡ ਕਰਨੀ ਆ। ਮੈਂ ਫੋਨ ਫੜਿਆ ਨਹੀਂ ਤਾਂ ਮੈਂ ਤੁਹਾਨੂੰ ਦੱਸਦਾ। ਪਿੱਛੇ ਨੂੰ ਘੁਮਾਓ, ਘੁਮਾ ਲਈਆਂ, ਆਹ ਲਾਓ ਸਾਈਡਾਂ। ਇੱਧਰ ਪੁੱਤ ਖੜ ਕੇ ਬਣਾ ਇੱਕ ਸਾਈਡ ਤੇ ਹੀ, ਘੁੰਮਦਾ ਕਾਹਤੋਂ ਆ? ਇੱਥੇ ਖੜ ਜਾ। ਘੁਮਾ ਤੂੰ ਇੱਧਰ, ਘੁਮਾਓ, ਮੋਢੇ ਘੁਮਾਓ ਪਿੱਛੇ ਨੂੰ। ਉਹ ਸਿੱਧਾ ਰੱਖ ਕੈਮਰਾ, ਉਹ ਦੂਜੇ ਤਰ੍ਹਾਂ ਨਿਆਣਿਆਂ ਦੀ ਸਿੱਧਾ ਰੱਖ ਇੱਦਾਂ ਹੀ। ਆਹ ਲੱਕ ਵਾਲੀਆਂ ਲਾਓ, ਲੱਕ ਸਿੱਧਾ ਰੱਖਣਾ ਇੱਥੋਂ। ਸਾਈਡਾਂ ਲਾਓ, ਆਹ ਲਾਉਣੀਆਂ ਪੂਰੀਆਂ ਇੱਥੋਂ ਏਦਾਂ ਲੱਕ।
ਲੱਕ ਘੁਮਾ ਇੱਕ ਸਾਈਡ ਨੂੰ, ਦੂਜੀ ਸਾਈਡ ਨੂੰ। ਰੁਕ ਜਾ, ਇਦਾਂ ਹੀ ਬਣਾਈ ਧੌਣ ਘੁਮਾਓ ਪਾਲੀ ਸਾਈਡ ਨੂੰ। ਉਹ ਇੱਧਰ ਧਿਆਨ ਰੱਖ ਪੁੱਤ, ਕਿੱਧਰ ਨੂੰ ਦੇਖਦਾ? ਮਿਹਨਤ ਲਾਉਣੀ ਕਿ ਨਹੀਂ ਤੂੰ ਵੀ? ਸਾਈਡਾਂ ਘੁਮਾਓ, ਆ ਗੁੱਟ ਘੁਮਾਓ। ਸਟਾਪ ਕਰ ਦੇ। ਟਾਇਰ ਵਾਲੀ ਲੱਗ ਰਹੀ ਹੈ ਮਿਹਨਤ, ਰਨਿੰਗ ਸਿਵਰਾ ਰਨਿੰਗ ਲਾਓ ਚੱਕਰ ਲੈ ਵੀ ਛੱਡ ਦੇ ਪੁੱਤ।
ਸਿਰ ਤੋਂ ਲੈ ਕੇ ਥੱਲੇ ਤੱਕ ਕਰੀ ਹੁੰਦੀ, ਪਹਿਲਾਂ ਆਹ ਵਾਲੀ ਕਰ।
ਟਾਇਰ ਵਾਲੀ ਲੱਗ ਰਹੀ ਮਿਹਨਤ ਪੂਰੀ ਪੂਰੀ ਜਾਨ ਬਾਈ। ਵਾਲਾ ਦਾ ਕੰਮ ਹੀ ਨਹੀਂ।
ਬਸ ਬਸ ਬਸ
ਆਹ ਕੈਮਰਾ ਮੈਨ ਵਧੀਆ ਸਾਲਾ।
ਕਰ ਦੇ ਬਸ।
ਭਾਜੀ ਨੇ ਕਿ ਬਣਾਈ ਚੱਲ।
ਮੇਰੀ ਹੈ ਕਿ ਤੁਹਾਡੀ?
ਤੇਰੀ ਆ, ਮੇਰੀ ਕਿੱਦਾਂ? ਬਸ।
ਕਰਨ, ਛੇਤੀ ਕਰ, ਛੇਤੀ।
ਇਹਨੂੰ ਦੌੜਨਾ ਸਿਖਾਓ ਭਾਈ ਪਹਿਲਾਂ, ਇਹ ਤੋਂ ਦੌੜ ਨਹੀਂ ਹੁੰਦਾ।
ਉਹ ਨਹੀਂ ਦੋ
ਇੰਨੀ ਜ਼ੂਮ ਕਾਹਦੇ ਕਰਦਾ ਆ?
ਤੂੰ ਨਹੀਂ ਕਰਨੀ।
ਪੂਰੀ ਕਲੀਅਰ ਦਿਸਾ ਦਿੰਦਾ ਨਾ।
ਚੱਲ ਕੋਈ ਨੀ, ਰੋਕ ਦੇ। ਆ ਬੈਠ ਹੈਗਾ ਜੀ ਇੱਟਾਂ ਫੜ ਕੇ ਜਿਹਨੇ ਮਿਹਨਤ ਲਾਉਣੀ, ਇਦਾਂ ਲੱਗਦੀ ਮਿਹਨਤ।
ਕੱਲਾ ਹੋਣੀ ਆ ਤੇ।
ਹਰਨੇਕ ਸਿੰਘ ਉਨਾਹਠ ਗਿਆਰਾਂ ਚੈਨਲ ਸਬਸਕ੍ਰਾਈਬ ਕਰੀਂ ਜਾ ਕੇ, ਭਾਈ ਦਾ ਚੈਨਲ ਆ।
ਅੱਛਾ।
ਚਲੋ ਚਲੋ।
ਲਿੰਕ ਤਾਂ ਜ਼ਰੂਰ ਨਹੀਂ ਆਉਂਦੇ।
ਮੈਂ ਸੋਚ ਲਿਆ ਆਪਣੇ ਚੈਨਲ ਦਾ ਨਾਮ ਇੰਡੀਅਨ ਗੇਮਰ।
ਆ ਤਾਂ ਬਚਪਨ ਚ ਬਹੁਤ ਲਾਈਆਂ ਨਾ।
ਚੱਲ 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 ਚੱਲ, ਚਲੋ ਚਲੋ ਚਲੋ। ਸਿੱਧੇ ਹੱਥ ਰੱਖ, ਸਿੱਧੇ ਪੰਜੇ ਮੋਰ ਨੂੰ, ਬਸ ਇਦਾਂ ਤੁਰਨਾ ਪੈਰ ਪੱਟ ਕੇ, ਜਿੱਦਾਂ ਬਿੱਛੂ ਤੁਰਦਾ ਹੁੰਦਾ। ਜਿੰਨੀ ਕੁ ਲਾਉਂਦਾ ਉਹ। ਚਲੋ ਚਲੋ, ਲੱਕ ਥੱਲੇ ਸਿੱਟ ਹੁਣ, ਚੱਲ। ਚਲੋ ਚਲੋ। ਇਹ ਕਈ ਜਿਹੜੇ ਦਾ ਬੰਦੇ ਹੈਗੇ ਵਿਹਲੇ, ਕੰਮ ਚੋਰਾ, ਨਕੰਮੇ, ਰਜਾਈਆਂ ਨਹੀਂ ਛੱਡਦੇ। ਆਕਾ ਮਿਹਨਤ ਲਾਉਂਗਾ ਤਗੜੇ ਹੋਊਗੇ। ਅੱਧਾ ਪਿੰਡ ਸਾਡਾ ਲਾਹਣਤੀ ਇਹ ਵਿੱਚ ਰੋਂਦੇ ਬਹੁਤ ਆ ਮਿਹਨਤ ਦੇ ਨਾਂ ਤੇ। ਚਲੋ ਭਲਵਾਨ, ਚੱਲ ਫੜ ਉਹਦੀ, ਛੱਡ ਦੇ ਉਹਦੀ ਭਲਵਾਨ। ਕਈ ਤਾਂ ਬੰਦੇ ਚੱਕਦੇ ਬਹੁਤ ਆ ਬੰਦਿਆਂ ਨੂੰ। ਹੌਲੀ ਹੌਲੀ ਕਾਕਾ, ਥੋੜੀ ਹੌਲੀ ਹੌਲੀ ਮਿਹਨਤ ਤੁਹਾਡੀ ਸਟਾਰਟ ਕਰਾਂਗੇ। ਐਨ ਸਾਰੀ ਐਕਸਰਸਾਈਜ਼ਾਂ ਤੁਹਾਨੂੰ ਦੱਸਾਂਗੇ ਕਿਹੜੀ ਕਿਹੜੀ ਕਿੱਦਾਂ ਆ। ਪਾਵਰ ਵੀ ਪਊਗੀ, ਸਪੀਡ ਵੀ ਵਧੂਗੀ। ਜਿਹਨੂੰ ਮਰਜ਼ੀ ਬਾਹਾਂ ਨਾਲ ਡੱਕ ਕੇ ਸਿੱਟ ਦਿਓ ਲੱਦ ਕੇ।
ਪਰ ਭਰਾਵਾ ਜ਼ਿਆਦਾ ਵੀ ਜ਼ੂਮ ਨਹੀਂ ਕਰਨੀ।
ਤੂੰ ਜ਼ੂਮ ਕਰ ਇਧਰੋਂ ਆ ਭਾਈ ਦੁਆਰਤੀ ਜ਼ੂਮ ਲਾਇਆ ਸੀ ਇਹਨੇ।
ਮੈਂ ਨਹੀਂ ਲਾਇਆ ਭਾਜੀ, ਇਹਨਾਂ ਨੇ ਖੁਦ ਇੱਦਾਂ ਕਰਤੀ ਆ।
ਇਹਨੇ ਜ਼ੂਮ ਲਾਇਆ ਸੀ।
ਲੋਹਾ ਕੁੱਟ ਮਹਿਕਮਾ ਜਿੰਦਾਬਾਦ। ਬਾਣ ਹੋ ਗਿਆ ਅੱਜ। ਐਕਸਰਸਾਈਜ਼ਾਂ ਲਾ ਲਾ ਕੇ ਨਵੀਂ ਤੋਂ ਨਵੀਂ ਐਕਸਰਸਾਈਜ਼ ਲਾਇਆ ਕਰਾਂਗੇ। ਬਾਕੀ ਸਾਡੇ ਨਾਲ ਇੱਦਾਂ ਹੀ ਬਣੇ ਰਹੋ YouTube ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਲੱਗਦੀ ਮਿਹਨਤ ਪੂਰੀ। ਓਹ ਲੋਹਾ ਕੁੱਟ ਮਹਿਕਮਾ ਜਿੰਦਾਬਾਦ। ਕਿੱਦਾਂ ਜੀ, ਆਪਣੀ ਹੋ ਗਈ ਮਿਹਨਤ ਪੂਰੀ, ਹੁਣ ਆਪਾਂ ਚੱਲੇ ਹੁਣ ਘਰ ਨੂੰ। ਬਾਕੀ ਤੁਹਾਨੂੰ ਹੁਣ ਆਪਾਂ ਅਗਲੇ ਬਲੌਗ 'ਚ ਮਿਲਾਂਗੇ ਕੱਲ੍ਹ ਨੂੰ। ਬਾਕੀ ਆਪਾਂ ਇਹ ਬਲੌਗ ਛੇਤੀ ਚਾੜ ਦੇਣਾ ਅੱਜ ਰਾਤ ਤੱਕ। ਬਾਕੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।